ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਪੰਜਾਬ ਦੇ ਲਈ, ਅੱਜ ਅਸੀਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਕੋਈ ਗੱਲ ਕਰਨ ਜਾ ਰਹੇ ਹਾਂ। ਜਿਹੜਾ ਕਿਸਾਨੀ ਮਸਲਾ ਉਲਝਿਆ ਪਿਛਲੇ ਲੰਮੇ ਸਮੇਂ ਤੋਂ, ਤਾਂ ਅਸੀਂ ਅੱਜ ਉਹਦੇ ਤੇ ਕੋਈ ਆਪਣੇ ਵਿਚਾਰ ਰੱਖ ਰਹੇ ਹਾਂ। ਅਸੀਂ ਉਹਦੇ ਤੇ ਇਹ ਵਿਚਾਰ ਰੱਖ ਰਹੇ ਹਾਂ ਵੀ ਜੇ 14 ਲੱਖ ਟਿਊਬਵੈੱਲ ਹੈ, ਕਈ ਵਾਰੀ ਸਰਕਾਰੀ ਅੰਕੜੇ ਟੀਵੀ ਚੈਨਲਾਂ ਤੇ ਦੱਸ ਦਿੰਦੇ ਆ ਵੀ 14 ਲੱਖ ਟਿਊਬਵੈੱਲ ਹੈ ਪੰਜਾਬ ਦੀ ਧਰਤੀ ਤੇ। ਜੇ ਮੰਨ ਕੇ ਚੱਲੋ ਕਿਸਾਨ 500 ਰੁਪਈਆ ਮਹੀਨੇ ਦਾ ਦੇਣ ਤਾਂ 70 ਕਰੋੜ ਰੁਪਈਆ ਕਿਸਾਨਾਂ ਦਾ ਆਪਦਾ ਫੰਡ ਬਣਦਾ ਹੈ। ਉਹ ਪੈਸਾ ਕਿਸਾਨੀ ਦੇ ਵਰਤਿਆ ਜਾਵੇ। ਅੱਜ ਦੇ ਸਮੇਂ ਦੇ ਵਿੱਚ ਉਹ ਕਿਹੜਾ ਕਿਸਾਨ ਹੈ ਜਿਹੜਾ ਮੋਟਰ ਦਾ 500 ਰੁਪਈਆ ਨਹੀਂ ਦੇ ਸਕਦਾ? ਦੇ ਸਕਦਾ ਹੈ। ਤਾਂ ਇਸ ਵਾਸਤੇ ਅੱਜ ਅਸੀਂ ਕਿਸਾਨ ਆਗੂਆਂ ਨੂੰ ਤੇ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਮੰਨ ਕੇ ਚੱਲੋ ਇੱਕ ਕਿਸਾਨ ਦੇ ਤਾਂ ਇੱਕ ਮੋਟਰ ਹੈ, ਉਹਨੇ ਤਾਂ ਮਹੀਨੇ ਦਾ 500 ਦੇਣਾ ਹੈ। ਕਈਆਂ ਦੇ ਤਿੰਨ ਤਿੰਨ, ਚਾਰ ਚਾਰ, ਲੀਡਰਾਂ ਦੇ ਕਿੰਨੀਆਂ ਕਿੰਨੀਆਂ ਮੋਟਰਾਂ ਹੈ, ਕਈਆਂ ਦੇ ਪੰਜ ਪੰਜ ਹੈ, ਛੇ ਛੇ ਹੈ, ਕਈਆਂ ਦੇ 10-10 ਮੋਟਰਾਂ ਹੈ। ਮੰਨ ਕੇ ਚੱਲੋ ਇੱਕ ਕਿਸਾਨ ਨੇ ਤਾਂ 500 ਦੇਣਾ ਹੈ ਤੇ ਜਿਹਦੇ ਪੰਜ ਛੇ ਮੋਟਰਾਂ ਉਹਨੇ ਕਿੰਨੇ ਪੈਸੇ ਦੇਣੇ ਹੈ? ਤੇ ਉਦੋਂ ਬਾਅਦ ਜਿਹੜਾ ਉਹ 70 ਕਰੋੜ ਦਾ ਫੰਡ ਹੈ, ਉਹ ਕਿਸਾਨੀ ਵਾਸਤੇ ਸਰਕਾਰ ਦੇ ਕੋਲੇ ਮਹੀਨੇ ਦਾ ਜਮ੍ਹਾਂ ਹੋ ਜੇ। ਮੰਨ ਕੇ ਚੱਲੋ ਜਿਹੜੇ ਕਿਸਾਨ ਠੇਕੇ ਤੇ ਜ਼ਮੀਨ ਲੈਂਦੇ ਆ, 80,000 ਨੂੰ ਠੇਕੇ ਤੇ ਤਾਂ ਜ਼ਮੀਨ ਪਹਿਲਾਂ ਉਹ ਲੈਂਦੇ ਆ, ਫਿਰ 10,000 ਰੁਪਏ ਉਹਨਾਂ ਦਾ ਖਰਚਾ ਹੋ ਜਾਂਦਾ, ਉਹਨੂੰ 90,000 ਚ ਪੈ ਜਾਂਦੀ ਹੈ। ਮੰਨ ਕੇ ਚੱਲੋ ਕੋਈ ਗੜੇਮਾਰੀ ਹੋ ਗਈ, ਉਹਨਾਂ ਦਾ ਨੁਕਸਾਨ ਵੱਧ ਹੋ ਜਾਂਦਾ ਹੈ, ਤਾਂ ਉਹ ਫੰਡ ਦੇ ਵਿੱਚੋਂ ਮਤਲਬ ਵੀ ਉਸ ਸਮੇਂ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ ਜਿਹੜੇ ਠੇਕੇ ਤੇ ਜ਼ਮੀਨ ਲੈਂਦੇ ਆ, ਪਹਿਲ ਉਹਨਾਂ ਨੂੰ ਕੀਤੀ ਜਾਵੇ। ਵੀ ਜਿਹੜੇ ਕਿੱਲੇ ਦੋ ਕਿੱਲਿਆਂ ਵਾਲੇ ਆ ਜਾਂ ਜਿਹੜੇ ਮਤਲਬ ਵੀ ਠੇਕੇ ਤੇ ਜ਼ਮੀਨ ਲੈਂਦੇ ਆ, ਪਹਿਲ ਉਹਨਾਂ ਨੂੰ ਦਿੱਤੀ ਜਾਵੇ। ਮੰਨ ਕੇ ਚੱਲੋ 20,000 ਦੇ ਹਿਸਾਬ ਨਾਲ ਸਰਕਾਰ ਨੇ ਉਹਨੂੰ ਮੁਆਵਜ਼ਾ ਦਿੱਤਾ, ਜੋ ਕੋਈ ਗੜੇਮਾਰੀ ਹੋ ਗਈ ਜਾਂ ਕੋਈ ਵੀ ਹੋ ਗਈ, ਤੇ 20,000 ਰੁਪਈਆ ਉਸ ਫੰਡ ਦੇ ਵਿੱਚੋਂ ਉਹਨਾਂ ਨੂੰ ਮਿਲ ਜੇ। ਜਾਣੀ ਕਿ ਕਿਸਾਨੀ ਦੇ ਮਸਲੇ ਹੱਲ ਕਰਨ ਵਾਸਤੇ ਇਹੋ ਜਿਹੇ ਤਰੀਕੇ ਬਣਾਉਣੇ ਪੈਣੇ ਆ। ਹੁਣ ਕਿਸਾਨੀ ਦਾ ਮਸਲਾ ਜਿਹੜਾ ਮਾਫੀ ਜ਼ਿਆਦੇ ਮੋਟਰਾਂ ਦੀ, ਕਈ ਉਹਦੀ ਵੱਧ ਮਾਫੀ ਲਈ ਜਾਂਦੇ ਆ, ਕਈਆਂ ਨੂੰ ਕੋਈ ਫਾਇਦਾ ਨਹੀਂ। ਮੰਨ ਕੇ ਚੱਲੋ ਜਿਣਸ ਵੱਧ ਗਈ, ਕਿੱਲੇ ਦੋ ਕਿੱਲਿਆਂ ਨੂੰ ਕੀ ਫਾਇਦਾ ਹੋਊ? ਜਿਹਦੇ ਜ਼ਿਆਦੇ ਜ਼ਮੀਨ ਆ ਉਹਨੂੰ ਫਾਇਦਾ ਹੋ ਜਾਂਦਾ ਹੈ। ਤਾਂ ਮੁੜ ਤੋਂ ਮਤਲਬ ਵੀ ਜਿਹੜੀ ਬਿਜਲੀ ਦੀ ਮਾਫੀ ਆ ਕਿਸਾਨਾਂ ਨੂੰ, ਮੁੜ ਤੋਂ ਇਹ ਕਿਸਾਨਾਂ ਨੂੰ ਵਿਚਾਰ ਕਰਨੀ ਪੈਣੀ ਹੈ, ਸਰਕਾਰ ਨੂੰ ਵੀ ਵਿਚਾਰ ਕਰਨੀ ਪੈਣੀ ਹੈ। 70 ਕਰੋੜ ਦਾ ਕਿਸਾਨਾਂ ਦਾ ਆਪਦਾ ਫੰਡ ਬਣਦਾ ਮਹੀਨੇ ਦਾ, ਤੇ ਜਦੋਂ ਕੋਈ ਗੜੇਮਾਰੀ ਹੁੰਦੀ ਹੈ, ਉਹਨਾਂ ਕਿਸਾਨਾਂ ਨੂੰ ਉਸ ਫੰਡ ਦੇ ਵਿੱਚੋਂ ਪੈਸੇ ਦਿੱਤੇ ਜਾਣ। 70 ਕਰੋੜ ਬਹੁਤ ਵੱਡੀ ਮਾਇਨਾ ਰੱਖਦਾ ਹੈ ਤੇ 500 ਰੁਪਈਆ ਕਿੱਡੀ ਕੁ ਚੀਜ਼ ਹੈ। ਹੁਣ ਕਈ ਕਿਸਾਨ ਤਾਂ 300 ਦਾ ਮਹੀਨੇ ਦਾ ਜਰਦਾ ਹੀ ਲਾ ਜਾਂਦੇ ਆ, ਕਈ ਕਿੰਨੀ ਸ਼ਰਾਬ ਹੀ ਪੀ ਜਾਂਦੇ ਆ, ਵਿਆਹ ਸ਼ਾਦੀਆਂ ਤੇ ਕੀ ਕੁਛ ਹੈ। ਤੇ ਇਹਦੇ ਵਿੱਚ ਵੱਡਿਆਂ ਨੂੰ ਫਾਇਦਾ ਹੈ, ਛੋਟਿਆਂ ਨੂੰ ਕੋਈ ਫਾਇਦਾ ਨਹੀਂ। ਉਹਦੇ ਵਿੱਚ ਛੋਟਿਆਂ ਨੂੰ ਫਾਇਦਾ ਹੋ ਜਾਊਗਾ, ਜਿਹੜੇ ਨਾਰਮਲ ਕਿਸਾਨ ਆ, ਜਿਹੜੇ ਠੇਕੇ ਤੇ ਜ਼ਮੀਨ ਲੈਂਦੇ ਆ। ਇਸ ਤਰੀਕੇ ਦੇ ਨਾਲ ਕਿਸਾਨੀ ਦੇ ਮਸਲੇ ਹੱਲ ਹੋ ਸਕਦੇ ਆ। ਅਸੀਂ ਆਪਣੇ ਵਿਚਾਰ ਕਿਸਾਨੀ ਦੇ ਹੱਕ ਵਿੱਚ, ਪੰਜਾਬ ਦੇ ਹੱਕ ਵਿੱਚ ਤੇ ਇਹੋ ਜਿਹੇ ਸਲਾਹ ਮਸ਼ਵਰੇ ਅਸੀਂ ਦਿੰਦੇ ਰਵਾਂਗੇ। ਮੰਨਣਾ ਨਾ ਮੰਨਣਾ ਉਹ ਇਨਸਾਨ ਦੀ ਮਰਜ਼ੀ ਹੈ, ਪਰ 70 ਕਰੋੜ ਦਾ ਕਿਸਾਨਾਂ ਦਾ ਮਹੀਨੇ ਦਾ ਫੰਡ ਬਣਦਾ ਹੈ ਤੇ ਜਦੋਂ ਕੋਈ ਕੁਦਰਤੀ ਆਫਤ ਆਵੇ ਫਸਲ ਤੇ, ਤਾਂ ਉਸ ਫੰਡ ਦੇ ਵਿੱਚੋਂ ਵੀ ਕਿਸਾਨਾਂ ਦੀ ਮਦਦ ਕੀਤੀ ਜਾ ਸਕਦੀ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।